ਜਿੱਥੇ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉੱਥੇ ਹੀ ਇਹ ਤਸਵੀਰਾਂ ਬੱਸ ਸਟੈਂਡ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਅੱਜ ਦਿਨ ਐਤਵਾਰ ਮੁੱਖ ਅਗਵਾਈ ਕਰਦੇ ਹੋਏ ਕਪਿਲ ਦੇਵ ਏਐਸਆਈ, ਜੋ ਕਿ ਉੱਥੋਂ ਦੇ ਚੌਂਕੀ ਇੰਚਾਰਜ ਨੇ, ਉਹਨਾਂ ਵੱਲੋਂ ਬੱਸ ਸਟੈਂਡ ਦੀ ਪ੍ਰੋਪਰ ਢੰਗ ਨਾਲ ਚੈਕਿੰਗ ਕੀਤੀ ਗਈ। ਤਸਵੀਰਾਂ ਤੋਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ ਕਿ ਲੋਕਾਂ ਨੂੰ ਸਮਝਾਉਂਦੇ ਹੋਏ ਦਿਖਾਈ ਦੇ ਰਹੇ ਨੇ ਕਿ ਕੋਈ ਵੀ ਸ਼ੱਕੀ ਅਨਸਰ ਦਿਖਾਈ ਦੇਵੇ ਤੇ ਸਾਨੂੰ ਇਤਲਾਹ ਕਰੋ, ਸਾਡੀ ਨੇੜੇ ਹੀ ਚੌਂਕੀ ਹੈ ਤੇ ਹਰ ਇੱਕ ਕੋ ਪੁਲਿਸ ਦਾ ਅ, ਨੰਬਰ ਜੋ ਕਿ ਇੱਥੇ ਦੀਵਾਰਾਂ ਉੱਤੇ ਪੋਸਟਰ ਜਰੀਏ ਚਿਪਕਾਇਆ ਹੋਇਆ, ਉੱਥੋਂ ਦੇਖ ਕੇ ਸਾਨੂੰ ਇਤਲਾਹ ਕੀਤੀ ਜਾਵੇ ਕੋਈ ਵੀ ਸ਼ੱਕੀ ਲੱਗਦਾ। ਕੀ ਕੁਝ ਉਹਨਾਂ ਵੱਲੋਂ ਹੋਰ ਕਿਹਾ ਗਿਆ, ਆਓ ਸੁਣਾਉਂਦੇ ਹਾਂ ਇਸ ਗੱਲਬਾਤ ਦੇ ਵਿੱਚ।
ਮੈਂ ਕਪਿਲ ਦੇਵ ਸ਼ਰਮਾ, ਇੰਚਾਰਜ ਪੁਲਿਸ ਚੌਂਕੀ ਬੱਸ ਸਟੈਂਡ। ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਸਖਤੀ ਦੇ ਨਾਲ ਸਾਨੂੰ ਸਾਰਾ ਮੈਸੇਜ ਦਿੱਤਾ ਹੈ, ਬਰੀਫ ਕੀਤਾ ਹੋਇਆ ਕਿ ਆਪਣੇ ਬੱਸ ਸਟੈਂਡ ਦੇ ਆਲੇ ਦੁਆਲੇ ਦੀ ਚੈਕਿੰਗ ਤੇ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਨਿਗਾਹ ਰੱਖਣੀ ਆ। ਇਸ ਦੇ ਸਬੰਧ ਵਿੱਚ ਅੱਜ ਹਰ ਰੋਜ਼ ਆ ਟੀਮ ਓਆਰਬੀ ਦੀ ਮੇਰੇ ਕੋਲ ਆਉਂਦੀ ਤੇ ਬੜੀ ਸਖਤੀ ਦੇ ਨਾਲ ਚੈਕਿੰਗ ਕਰਾਈ ਜਾਂਦੀ ਆ। ਲੇਡੀਜ਼ ਕੋਲੋਂ ਲੇਡੀਜ਼ ਦੀ ਚੈਕਿੰਗ ਕਰਾਈ ਜਾਂਦੀ ਆ ਤੇ ਜੈਂਟਸ ਜਿੰਨੇ ਵੀ ਆਪਣੇ ਆਉਂਦੇ ਆ ਜਾਂਦੇ ਬੱਸ ਸਟੈਂਡ ਤੇ, ਉਹਨਾਂ ਚੈਕਿੰਗ ਜਿਹੜੀ ਆ ਉਹ ਆਪਣੀ ਬੜੀ ਬਰੀਫ ਦੇ ਨਾਲ ਡੀਪਲੀ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਦੀ। ਇਹ ਇਲੈਕਸ਼ਨ ਦੇ ਸਬੰਧ ਵਿੱਚ ਜੀ, ਇਲੈਕਸ਼ਨ ਦੇ ਸਬੰਧ ਵਿੱਚ ਅ, ਸਾਡਾ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪੂਰੀ ਇਲੈਕਸ਼ਨ ਵਧੀਆ ਕਰਾਉਣ ਦੇ ਵਿੱਚ ਬੜਾ ਮੁਸਤੈਦ ਰਹਿੰਦਾ ਹੈ ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਬ- ਹਰ ਟਾਈਮ ਟੂ ਟਾਈਮ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਸਾਰੇ ਕੰਮ ਕਰਦੇ ਹਾਂ। ਸਾਡੀ ਸਾਰੇ ਅੰਮ੍ਰਿਤਸਰ ਦੇ ਵਿੱਚ ਸਾਰੇ ਆਫੀਸਰ ਸਾਹਿਬਾਨ ਦੀ ਤੇ ਬੱਸ ਸਟੈਂਡ ਦੇ ਮੇਰੇ ਇੰਚਾਰਜ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਨੂੰ ਅ, ਹਰ ਇੱਕ ਚੀਜ਼ ਤੇ, ਹਰ ਇੱਕ ਪੁਆਇੰਟ ਤੇ, ਹਰ ਇੱਕ ਸਾਈਡ ਤੇ ਆਪਣੀ ਮੈਂ ਨਿਗਾਹ ਰੱਖ ਸਕਾਂ।
ਅੰਮ੍ਰਿਤਸਰ ਦੇ ਵਿੱਚ ਅਹ, ਜਿਹੜੇ ਬੱਸ ਸਟੈਂਡ ਤੇ ਕੈਮਰੇ ਕਿੰਨੇ ਲੱਗੇ, ਉਹਨਾਂ ਨਾਲ ਵੀ ਨਿਗ- ਨਿਗਰਾਨੀ ਰੱਖੀ ਜਾ ਰਹੀ ਹੈ?
ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਵੱਲੋਂ ਕੈਮਰੇ ਲੱਗੇ ਹੋਏ ਨੇ। ਇਹਨਾਂ ਦਾ ਇੱਕ ਰੂਮ ਬਣਾਇਆ ਹੋਇਆ ਵਾ, ਉੱਥੇ ਹਰ ਜੀ ਮੈਂ ਵੀ ਉੱਥੇ ਜਾ ਕੇ ਬੈਠਦਾ ਵਾਂ ਕਿ ਜੋ ਕੋਈ ਮਾੜਾ ਅਨਸਰ ਇੱਧਰ ਉੱਧਰ ਘੁੰਮਦਾ ਵਾ, ਅਸੀਂ ਉਹਨੂੰ ਉਸੇ ਵੇਲੇ ਪੁੱਛ ਕੇ ਇਸ ਵਾਸਤੇ ਆਪਣੇ ਪੁਲਿਸ ਸਟੇਸ਼ਨ ਬੁਲਾ ਲਈਦਾ ਵਾ। ਹੋਰ ਵੀ ਕੋਈ ਜੇ ਭੈੜਾ ਅਨਸਰ, ਭੈੜਾ ਮੀਨਜ਼ ਵੀ ਕੋਈ ਅਨਸੈਸਰੀ ਅਨਸਰ ਜਿਹੜਾ ਬੱਸ ਦੇ ਵਿੱਚ ਨਹੀਂ ਜਾਣਾ, ਨਹੀਂ ਆਉਣਾ। ਕਈ ਲੋਕਾਂ ਨੂੰ ਆਦਤ ਹੁੰਦੀ ਆ ਕਿ ਬੱਸ ਸਟੈਂਡ ਜਾਈਏ, ਆਪਾਂ ਉੱਥੇ ਆਪਣਾ ਘੁੰਮ ਘੁੰਮੀਏ, ਅਵਾਰਾਗਰਦੀ ਕਰੀਏ। ਇਹੋ ਜਿਹਾ ਇਨਸਾਨ ਕੋਈ ਬੱਸ ਸਟੈਂਡ ਦੇ ਅੰਦਰ ਨਹੀਂ ਰਹਿਣ ਦਿੱਤਾ ਜਾਂਦਾ। ਲੋਕਾਂ ਨੂੰ ਮੇਰੀ ਹਦਾਇਤ ਹੈ, ਬੱਸ ਸਟੈਂਡ ਹੈ, ਇੱਥੇ ਹਰ ਇੱਕ ਲੱਖ ਬੰਦਾ ਰੋਜ਼ ਆਉਂਦਾ ਹੈ, ਦਸ ਹਜ਼ਾਰ ਬੰਦਾ ਇੱਕ ਘੰਟੇ ਬਾਅਦ ਬਦਲ ਜਾਂਦਾ ਹੈ। ਉਹਨਾਂ ਦੇ ਵਿੱਚ ਬੜੇ ਆਪਣੇ ਬੈਡ ਐਲੀਮੈਂਟਸ ਵੀ ਆਉਂਦੇ ਨੇ, ਉਹ ਐਲੀਮੈਂਟਸ ਨੂੰ ਸਾਡੀ ਨਿਗਾਹ ਉਹਨਾਂ ਦੇ ਉੱਤੇ ਰਹਿੰਦੀ ਆ। ਤੇ ਆਮ ਪਬਲਿਕ ਨੂੰ ਮੇਰੀ ਇੱਕ ਹਦਾਇਤ ਆ, ਇਲੈਕਸ਼ਨ ਨੂੰ ਜਿਵੇਂ ਅਸੀਂ ਹਰ ਇੱਕ ਤਰੀਕੇ ਦੇ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦੇ ਅਨੁਸਾਰ ਕੰਮ ਕਰਦੇ ਹੋਏ ਅਗਰ ਮਾਹੌਲ ਨੂੰ ਵਧੀਆ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਇਲੈਕਸ਼ਨਾਂ ਜਿਹੜੀਆਂ ਵਾ ਬੜੀਆਂ ਪੀਸਫੁਲ ਅਸੀਂ ਅੰਮ੍ਰਿਤਸਰ ਆਪਣੇ ਸਾਰੀਆਂ ਕਰਵਾ ਦਈਏ। ਤੇ ਪਬ
ਕਪਲ ਜੀ, ਕਿਹੜੀ ਕਿਹੜੀ ਫੋਰਸ ਵੱਲੋਂ ਚੈਕਿੰਗ ਕੀਤੀ ਗਈ ਤੁਹਾਡੇ ਨਾਲ, ਕਿਹੜੀ ਕਿਹੜੀ ਟੀਮਾਂ ਨੇ?
ਹਾਂ, ਓ ਆਰ ਬੀ ਟੀਮ ਹੈ ਮੇਰੇ ਨਾਲ ਜਿਹੜੀ ਇੱਕ ਅਹ, ਮੇਰੇ ਨਾਲ ਇਸ ਵੇਲੇ ਸਟੈਂਡ ਨੇ, ਤੇ ਮੇਰੇ ਪੁਲਿਸ ਥਾਣੇ ਦੀ, ਪੁਲਿਸ ਸਟੇਸ਼ਨ ਦੀ ਪੁਲਿਸ ਫੋਰਸ ਆ, ਜਿਨ੍ਹਾਂ ਨਾਲ ਆਪਾਂ ਚੈਕਿੰਗ ਕਰਦੇ ਪਏ ਆ। ਪਬਲਿਕ ਨੂੰ ਮੇਰੀ ਹਦਾਇਤ ਹੈ ਵੀ ਆਸੇ-ਪਾਸੇ ਕੋਈ ਵੀ ਗਲਤ ਚੀਜ਼ ਵੇਖੋ, ਕੋਈ ਆਪਣਾ ਬੈਗ ਦੇਖੋ, ਉਹਨੂੰ ਤੁਰੰਤ ਸਾਡੇ ਨੌਲੇਜ ਵਿੱਚ ਲਿਆਓ ਪੁਲਿਸ ਸਟੇਸ਼ਨ ਨੂੰ। ਮੇਰੇ ਇੱਥੇ ਸਾਰੇ ਜਵਾਨ ਫਿਰਦੇ ਰਹਿੰਦੇ ਨੇ, ਉਸੇ ਵੇਲੇ ਉਹਨਾਂ ਨੂੰ ਨੌਲੇਜ ਲਿਆਓ। ਕੋਈ ਵੀ ਚੀਜ਼ ਬੈਗ ਤੁਹਾਨੂੰ ਕੋਈ ਦਿਖਦਾ ਵਾ, ਉਹ ਮੈਨੂੰ ਦੱਸੋ।
ਠੀਕ ਹੈ ਜੀ।